ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡਾ? ਮੇਰੀ ਆਵਾਜ਼ ਨੂੰ ਲੈ ਕੇ ਥੋੜ੍ਹਾ ਜਿਹਾ ਤੁਹਾਨੂੰ ਅੱਜ ਐਡਜਸਟ ਕਰਨਾ ਪਏਗਾ, ਕਿਉਂਕਿ ਮੈਨੂੰ ਹੋ ਗਿਆ ਸੀ ਬੁਖਾਰ। ਪਹਿਲਾਂ ਸ਼ਬਦ ਬਿਮਾਰ, ਫਿਰ ਸ਼ਬਦ ਦੇ ਪਾਪਾ, ਫਿਰ ਹੁਣ ਮੈਂ। ਜ਼ੁਕਾਮ, ਖਾਂਸੀ ਔਰ ਬੁਖਾਰ ਆਲਮੋਸਟ ਸਭ ਨੂੰ ਹੋ ਰਿਹਾ। ਤੇ ਇੱਧਰ ਮੈਂ ਖਾ ਰਹੀ ਹਾਂ ਮਿੱਠੇ ਚਾਵਲ, ਮੈਨੂੰ ਭੇਜੇ ਸੀ ਸਚਿਨ ਦੇ ਮੰਮਾ ਨੇ। ਤੇ ਆਪਾਂ ਖਾਂਦੇ ਹਾਂ ਫਟਾਫਟ ਮਿੱਠੇ ਚਾਵਲ। ਤੇ ਉਸ ਤੋਂ ਬਾਅਦ ਆਪਣੇ ਅੱਜ ਇੱਕ ਹੋਰ ਪਾਰਸਲ ਆ ਗਿਆ, ਜੋ ਕਿ ਮੈਨੂੰ ਪਤਾ ਹੀ ਨਹੀਂ ਸੀਗਾ, ਔਰ ਉਹ ਆ ਗਿਆ ਤੇ ਮੈਂ ਸੋਚ ਰਹੀ ਸੀ ਓਪਨ ਕਰ ਲਾਂ, ਪਰ ਹੁਣ ਆਪਾਂ ਸੋਚਦੇ ਹਾਂ ਵੀ ਆਪਾਂ ਜਦੋਂ ਗਗਨ ਆ ਗਈ ਉਸ ਤੋਂ ਬਾਅਦ ਹੀ ਓਪਨ ਕਰਾਂਗੇ, ਤੇ ਉਹਦੇ ਵਾਸਤੇ ਆਪਾਂ ਨੂੰ ਕਰਨੀ ਪਊ ਥੋੜ੍ਹੀ ਜਿਹੀ ਵੇਟ। ਤੇ ਖਾ ਕੇ ਚਾਵਲ ਦੇਖਦੇ ਹਾਂ ਫਿਰ ਅੱਗੇ ਕੀ ਚੱਲਦਾ ਅੱਜ ਆਪਣਾ ਦਿਨ। ਬਿਮਾਰ ਹੋਣ ਕਰਕੇ ਮੈਂ ਕੁਝ ਵੀ ਸ਼ੂਟ ਨਹੀਂ ਕਰ ਪਾਈ, ਇਸ ਕਰਕੇ ਵਲੌਗ ਵੀ ਇੱਕ ਦਿਨ ਲੇਟ ਹੋ ਗਿਆ। ਚਲੋ ਕੋਈ ਨਹੀਂ, ਦੇਰ ਆਏ ਦਰੁਸਤ ਆਏ। ਤੇ ਆਪਾਂ ਅੱਜ ਦੇਖਦੇ ਹਾਂ ਫਿਰ ਸਾਰਾ ਦਿਨ ਕੀ ਕੀ ਕਰਦੇ ਹਾਂ। ਕੱਲ੍ਹ ਸੀਗਾ ਵੈਲੈਂਟਾਈਨ ਡੇ ਤੇ ਆਪਾਂ ਬਿਸਤਰੇ 'ਚ ਕੱਢਤਾ ਸਾਰਾ ਦਿਨ, ਕਿਉਂਕਿ ਆਪਾਂ ਨੂੰ ਸੀਗਾ ਬੁਖਾਰ। ਤੇ ਹੁਣ ਮੈਂ ਸੋਚ ਰਹੀ ਹਾਂ ਮੈਂ ਗਗਨ ਵਾਸਤੇ ਕੁਝ ਗਿਫਟ ਲੈ ਲਾਂ, ਪਰ ਕੀ ਲਵਾਂ ਕੋਈ ਆਈਡੀਆ ਨਹੀਂ ਹੈਗਾ। ਦੇਖਦੇ ਹਾਂ ਆਪਾਂ ਬੱਚਿਆਂ ਨਾਲ ਕਰਦੇ ਹਾਂ ਸਲਾਹ ਤੇ ਫਿਰ ਤੁਹਾਨੂੰ ਵੀ ਦੱਸਾਂਗੇ ਕਿ ਅਸੀਂ ਕੀ ਸੋਚਿਆ। ਗਗਨ ਆ ਗਏ ਆਫਿਸ ਤੋਂ, ਪਾਣੀ ਆਪਾਂ ਪਿਆਤਾ ਤੇ ਹੁਣ ਆਪਾਂ ਦਵਾਂਗੇ ਚਾਹ। ਤੇ ਇੱਧਰ ਉਹ ਵਾਲਾ ਪਾਰਸਲ ਜੋ ਕਿ ਮੈਨੂੰ ਨਹੀਂ ਪਤਾ ਸੀ, ਮਹਾਰਾਜ ਨੇ ਮੰਗਵਾ ਲਿਆ ਸਰਪ੍ਰਾਈਜ਼ ਪਾਰਸਲ, ਤੇ ਓਪਨ ਕਰਦੇ ਹਾਂ ਆਪਾਂ ਇਹਨਾਂ ਨੂੰ।
ਮੈਂ ਤੁਹਾਨੂੰ ਦੱਸ ਸਕਦਾ ਪਰ ਮੈਂ
ਕੀ ਲੱਗਦਾ ਇਹ ਵੈਲੈਂਟਾਈਨ ਡੇ ਗਿਫਟ ਹੋਊਗਾ ਕਿ ਕੀ ਹੋਊਗਾ? ਵੈਲੈਂਟਾਈਨ ਟਲੈਂਟਾਈਨ ਡੇ ਤਾਂ ਕਿੱਥੇ ਹੋਊਗਾ ਸਾਡਾ?
ਤੁਸੀਂ ਕਮੈਂਟ 'ਚ ਗੈਸ ਕਰਿਓ ਵੀ ਕੀ ਗਿਫਟ ਹੈ।
ਉਦੋਂ ਦਾ ਤਾਂ ਖੋਲ ਹੀ ਜਾਊਗਾ।
ਹਾਂ, ਪਰ ਗੈਸ ਤਾਂ ਕਰ ਹੀ ਸਕਦੇ ਨੇ।
कमेंट में सबसे पहले कमेंट में खोलो और लिखो क्या होगा।
ਹਾਂ,
व्लॉग बाद में देखना।
Open open open.
और उसके बाद एक चीज, फिर ऐसे कमेंट वन चेंज कर रहे तो ऐसे हो रहेगा।
ਮੈਨੂੰ ਤਾਂ ਜ਼ਿਆਦਾ ਵਲੌਗ 'ਚ ਬੋਲਣ ਦੀ ਲੋੜ ਹੀ ਨਹੀਂ, ਕਿਉਂਕਿ ਸਾਡੇ ਕੋਲ ਸ਼ਬਦ ਹੈਗਾ।
ਚਲੋ ਨੇ ਮਾਈਕ ਦਾ ਬੋਲਾ
ਚਪਰ ਚਪਰ ਕਰਨ ਨੂੰ।
ਤੇ ਮੇਰਾ ਇੱਕ ਖੁਦ ਦਾ ਚੈਨਲ ਬਣੂ।
ਸ਼ਬਦ ਕਹਿੰਦਾ ਮੇਰਾ ਚੈਨਲ ਬਣਾਓ, ਮੈਂ ਵੀ ਕਹਿੰਦਾ ਵਲੌਗਿੰਗ ਕਰਨੀ ਹੈ।
ਮੈਂ ਵਲੌਗਿੰਗ ਨਹੀਂ, ਮੈਂ ਕਾਰ ਵੀਡੀਓ ਕਰੂ। ਪਾਪਾ ਮੈਨੂੰ ਦੋ, ਮੈਨੂੰ ਦੋ, ਇਹ ਮੇਰੇ ਕੰਮ ਦੀ
ਖਲਾਰਾ ਨਾ ਪਾਇਓ।
ਅਨਬਾਕਸਿੰਗ ਦਾ ਕੀ ਫਾਇਦਾ?
ਚੀਜ਼ ਹੈ।
ਆਹ ਦੇਖੋ ਅਨਬਾਕਸਿੰਗ ਹੋ ਰਹੀ ਹੈ, ਪਰ ਗੰਦ ਮੇਰੇ ਵਾਸਤੇ ਖੜਾ ਕਰ ਦੇਣਗੇ ਸਾਰਾ।
ਅਨਬਾਕਸਿੰਗ ਦਾ ਕੀ ਫਾਇਦਾ ਹੈ ਜੇ ਖਲਾਰਾ ਹੀ ਨਾ ਪਿਆ ਤਾਂ?
ਖਲਾਰਾ ਥੋੜ੍ਹਾ ਨਾ ਬਣਾ ਹੁੰਦਾ ਜੀ।
Sound surround cinema speaker.
Okay, ਬਸ ਇੰਨਾ ਕੁ ਹੀ ਹੈ?
ਨਹੀਂ, ਵੱਡਾ ਵੀ ਹੈ ਇੱਕ ਵੱਡਾ।
ਅੱਛਾ।
ਛੋਟੇ ਛੋਟੇ ਹੁੰਦੇ ਆ।
ਔਰ ਰਿਮੋਟ ਵੀ ਹੈ। ਇੱਕ ਯੂਨਿਟ ਇਹ ਹੈ, ਤਿੰਨ ਆਹ ਸੀ, ਇੱਕ ਇਹ ਹੈ, ਚਾਰ ਯੂਨਿਟ ਆ। ਨੀਚੇ ਵੀ ਦਿਖਾ ਦਿਓ।
5 ਹੈ, 5।
ਓਕੇ।
5.1 ਹੁੰਦਾ ਇਹ, 5 ਸਪੀਕਰ।
ਇੱਕ, ਦੋ, ਤਿੰਨ, ਚਾਰ, ਪੰਜ।
ਤੇ
ਇੱਕ ਵੱਡਾ ਹੁੰਦਾ, ਦੋ ਵੱਡੇ ਹੁੰਦੇ ਆ।
ਵੂਫਰ।
ਦੋ
ਓਕੇ, ਟਾਂ ਟਣਾ ਟਣਾ।
ਇਹ ਸਬ ਵੂਫਰ
ਬੜੇ ਘੈਂਟ ਹੁੰਦੇ ਆ। ਦੋ ਇੱਥੇ, ਦੋ ਉੱਥੇ, ਦੋ ਵਿਚਾਲੇ, ਇੱਕ ਵਿਚਾਲੇ।
ਠੀਕ ਹੈ ਜੀ। ਬਹੁਤ ਹੈਵੀ ਹੈ ਕਿਆ? ਵਾਓ,
ਆ ਮਾਰੇ ਚਲਾ ਕੇ।
Very good.
ਚਲੋ ਟਿਕ ਟਾਕ ਟਿਕ ਟਿਕ ਟਿਕ।
ਕਾਫੀ ਹੈਵੀ ਹੈ, ਮਤਲਬ ਕਾਫੀ ਵੱਡਾ, ਜਿੱਦਾਂ ਮੈਂ ਸੋਚਿਆ ਸੀ ਉਦੋਂ ਜ਼ਿਆਦਾ, ਮੇਰੀ ਉਮੀਦ ਤੋਂ ਜ਼ਿਆਦਾ ਵੱਡਾ।
ਸੋਹਣਾ ਹੈ ਜੀ, ਸੋਹਣਾ, ਬਹੁਤ ਸੋਹਣਾ।
ਵਾਓ ਰਾ, ਹੁਣ ਤਾਂ ਜੀ ਲੱਕੀ ਨੰਬਰ 7 ਤੇ ਚੱਲ ਗਿਆ।
Congratulations for your new speakers. ਆ ਲੋ ਚਾਹ।
ਹੁਣ ਥੋੜੀ ਦੇਰ ਬਾਅਦ ਫਿਕਸ ਕਰਕੇ ਤੁਹਾਨੂੰ ਸੁਣਾਵਾਂਗੇ ਨਾ ਸਾਊਂਡ।
ਸਾਊਂਡ ਸਰਾਊਂਡ, ਇਸ ਤੇ ਪੂਰਾ ਸਾਊਂਡ ਸਰਾਊਂਡ ਪਾਵਰ ਹੈ।
ਓਕੇ, ਲੋ ਜੀ, ਹੁਣ ਥੋੜੇ ਥੋੜੇ ਵਲੌਗਿੰਗ ਦੇ ਵਿੱਚ ਗਗਨ ਵੀ ਬੋਲਣ ਲੱਗ ਗਏ ਨੇ।
ਸਾਊਂਡ ਸਰਾਊਂਡ ਅੱਜ ਹੀ ਨਹੀਂ ਚੱਲੂਗਾ, ਸਿਰਫ Music ਚੱਲੂਗਾ। ਸਾਊਂਡ ਸਰਾਊਂਡ ਵਾਸਤੇ ਅਟੈਚਮੈਂਟ ਆਈ ਚਾਹੀਦੀ ਹੈ, HDMI cable ਵਗੈਰਾ, ਸਪਲਿਟਰ ਵਗੈਰਾ, ਕਨਵਰਟਰ, ਉਹ ਹਜੇ ਬਾਅਦ ਚ ਆਉਣਗੇ।
ਪਰ ਇੱਥੇ Sound surround option ਹੁੰਦੀ ਹੈ।
okay
ਮੂਵੀ ਨਹੀਂ ਦੇਖ ਸਕਦੇ, Music ਸੁਣ ਸਕਦੇ ਆ।
ਓਕੇ ਓਕੇ ਓਕੇ, ਚਲੋ ਫਿਰ ਬਣੇ ਰਹੋ ਵਲੌਗ ਦੇ ਵਿੱਚ। ਜੇ ਤੁਸੀਂ 5.1, ਕੀ ਹੈ ਇਹਦਾ ਪੂਰਾ ਨਾਮ, 5.1 ਹੋਮ ਥੀਏਟਰ ਦਾ ਰਿਵਿਊ ਲੈਣਾ ਹੈ ਤੇ ਇਹਦੀ ਸਾਊਂਡ ਸੁਣਨੀ ਹੈ ਵੀ ਕਿਵੇਂ ਦਾ ਸਾਊਂਡ ਹੈ ਇਹਦਾ, ਕਿਵੇਂ ਕਿਵੇਂ ਹੈ ਇਹ, ਕਿਵੇਂ ਨਹੀਂ ਹੈ।
ਹੋਮ ਥੀਏਟਰ। ਰੇਟ ਇਹਦਾ ਬਹੁਤ ਘੱਟ ਹੈ।
ਓਕੇ, ਅਕੋਰਡਿੰਗ ਟੂ ਮਤਲਬ ਕੁਆਲਿਟੀ, ਅਕੋਰਡਿੰਗ ਟੂ ਕੁਆਲਿਟੀ ਕਹਿੰਦੇ ਨੇ ਰੇਟ ਬਹੁਤ ਘੱਟ ਹੈ।
ਹਾਂ, 25,000 ਤੋਂ ਥੱਲੇ 5.1 ਰੀਅਲ ਸਾਊਂਡ ਸਰਰਾਊਂਡ ਹੋਮ ਥੀਏਟਰ ਨਹੀਂ ਆਉਂਦਾਗਾ, ਪਰ ਇਹ ਲਾਂਚ 18 ਤੇ ਹੋਇਆ ਸੀ, ਹੁਣ ਇਹ 15 15 ਦੀ ਰੇਂਜ 'ਚ ਆਰਾਮ ਨਾਲ ਵਿਕਦਾ।
ਓਕੇ,
ਬਹੁਤ ਜ਼ਿਆਦਾ ਵਧੀਆ, 15,000 ਦੀ ਰੇਂਜ 'ਚ ਵਰਥ it ਹੈ।
ਅੱਛਾ, ਤੇ ਜਿਵੇਂ ਹੁਣ ਆਪਾਂ ਤਾਂ ਆਨਲਾਈਨ ਲੈਂਦੇ ਰਹਿੰਦੇ ਹਾਂ ਚੀਜ਼ਾਂ, ਤੇ ਅਗਰ ਕਿਸੇ ਨੇ ਐਵੇਂ ਆਨਲਾਈਨ ਚੀਜ਼ਾਂ ਮੰਗਵਾਉਣੀਆਂ ਹੋਣ ਤਾਂ ਮੰਗਵਾ ਸਕਦੇ ਨੇ ਇਹ ਮਤਲਬ?
ਬਹੁਤ ਚੀਜ਼ਾਂ ਚੈੱਕ ਕਰਨ ਤੋਂ ਬਾਅਦ ਹੀ ਲਿਆ।
ਕੋਈ ਮਤਲਬ ਫਰੋਡ ਵਾਲਾ ਕੰਮ ਨਹੀਂ ਹੁੰਦਾ, ਜਿਵੇਂ ਲੋਕ ਦਿਖਾ ਦਿੰਦੇ ਨੇ, ਐਸਾ ਕੁਝ ਨਹੀਂ ਹੁੰਦਾ, ਹਨਾ?
ਨਹੀਂ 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 ਨਹੀਂ, ਪ੍ਰੋਪਰ ਵਧੀਆ ਸਾਈਟ ਤੋਂ ਲੈਣ ਨਾ, Amazon, Flipkart ਵਗੈਰਾ ਤੋਂ ਲੈਣ, ਫਿਰ ਕੋਈ ਪ੍ਰੋਬਲਮ ਨਹੀਂ।
ਓਕੇ, ਮਤਲਬ ਅਗਰ ਤੁਸੀਂ ਕੁਝ ਮੰਗਵਾਉਣਾ ਚਾਹੁੰਦੇ ਹੋ, ਮਤਲਬ ਟਰਸਟ ਕਰਨਾ ਚਾਹੀਦਾ ਆਪਾਂ ਨੂੰ ਤੇ ਆਪਾਂ ਨੂੰ ਮੰਗਵਾ ਲੈਣਾ ਚਾਹੀਦਾ। ਇੱਦਾਂ ਕੁਛ ਨਹੀਂ ਹੁੰਦਾ ਕਿ ਇਹ ਫਰਾਡ ਕਰਨਗੇ ਜਾਂ ਕੁਛ ਵੀ ਕਰਨਗੇ, ਇੱਦਾਂ ਨਹੀਂ। ਈਵਨ ਇਹਨਾਂ ਦੇ ਆਪਣੇ ਕਸਟਮਰ ਕੇਅਰ ਨੰਬਰ ਵੀ ਹੁੰਦੇ ਨੇ, ਹੈਲਪ ਸੈਂਟਰਸ ਹੁੰਦੇ ਨੇ। ਜੇ ਤੁਹਾਡੇ ਨਾਲ ਕੋਈ ਐਸੀ ਵੈਸੀ ਗੱਲ ਹੁੰਦੀ ਹੈ ਤਾਂ ਤੁਸੀਂ ਉੱਥੇ ਕੰਟੈਕਟ ਕਰ ਸਕਦੇ ਹੋ ਤੇ ਤੁਹਾਡਾ ਰੈਜ਼ੋਲੂਸ਼ਨ ਉਸੇ ਟਾਈਮ ਹੀ ਹੁੰਦਾ ਹੈ ਨਾ।
ਇਹ ਤਾਂ ਆਪਾਂ ਵਧੀਆ ਸਾਈਟਾਂ ਤੋਂ ਮੰਗਾਇਆ ਆ, ਤਾਂ ਮੈਂ ਜਮਾਂ ਚਾਈਨੀਜ਼ ਸਾਈਟ ਤੋਂ ਮੰਗਾਇਆ ਸੀ, ਡੀ ਡੀਲ ਤੋਂ।
ਹਾਂ, ਚਲੋ ਠੀਕ ਹੈ ਜੀ, ਬਣੇ ਰਹੋ ਵਲੌਗ ਦੇ ਵਿੱਚ, ਫਿਰ ਤੁਹਾਨੂੰ ਦਿਖਾਉਂਦੇ ਹਾਂ ਇਸ ਦਾ ਅਗਲਾ ਪੜਾਅ।
सुबह वही भयानक सच्चाई।
Strange. Multiverse का
ਤੁਹਾਨੂੰ ਪਤਾ ਨਹੀਂ ਕਿਵੇਂ ਦੀ ਆਵਾਜ਼ ਆ ਰਹੀ ਹੈ, ਬਟ ਮੈਨੂੰ ਲਾਈਵ 'ਚ ਸੁਣਨ ਤੇ ਇੱਦਾਂ ਲੱਗ ਰਿਹਾ ਜਿਵੇਂ ਮੈਂ ਥੀਏਟਰ 'ਚ ਬੈਠੀ ਹਾਂ, ਕਿਉਂਕਿ ਮੇਰੇ ਸਾਰੇ ਪਾਸਿਓਂ ਮੈਨੂੰ ਸਾਊਂਡ ਸੁਣ ਰਹੇ ਆ।
संभल के स्टीवन, इसकी भारी कीमत चुकानी होगी।
ਬਹੁਤ ਹੀ ਘੈਂਟ ਸਾਊਂਡ ਹੈ ਇਹਦਾ। ਹਾਂਜੀ, ਮੈਂ ਮਾਰਕੀਟ ਤੋਂ ਜਾ ਕੇ ਆ ਗਈ ਹਾਂ। ਮੈਂ ਮਾਰਕੀਟ ਗਈ ਸੀਗੀ ਥੋੜਾ ਸਮਾਨ ਲੈਣ। ਸਮਾਨ ਕੀ ਲੈਣ ਗਈ ਸੀ? ਮੈਂ ਪਨੀਰ ਲੈਣ ਗਈ ਸੀ ਤੇ ਮੈਂ ਸੋਚ ਰਹੀ ਸੀ ਕਾਫੀ ਦਿਨ ਹੋ ਗਏ OTG ਲਿਆਂਦਿਆਂ ਨੂੰ ਤੇ ਆਪਾਂ ਉਹਨੂੰ ਹਜੇ ਤੱਕ ਚੈੱਕ ਨਹੀਂ ਕੀਤਾ ਹੈਗਾ। ਗਰਮ ਗੁਰਮ ਕੀਤੀਆਂ ਨੇ ਚੀਜ਼ਾਂ ਜ਼ਰੂਰ, ਪਰ ਕੁਝ ਬਣਾ ਕੇ ਨਹੀਂ ਦੇਖਿਆ, ਤੇ ਕਿਉਂ ਨਾ ਆਪਾਂ ਪਨੀਰ ਟਿੱਕਾ ਬਣਾਈਏ ਤੇ ਨਾਲੇ ਗਗਨ ਨੂੰ ਵੈਲੈਂਟਾਈਨ ਡੇ ਦਾ ਗਿਫਟ ਹੋ ਜਾਊਗਾ ਕਿ ਘਰੇ ਮੈਂ ਤੁਹਾਨੂੰ ਇੱਕ ਮਤਲਬ ਫਾਸਟ ਫੂਡ ਬਣਾ ਕੇ ਖਵਾਤਾ। ਤੇ ਬਸ ਹੁਣ ਫਟਾਫਟ ਕਰਦੇ ਹਾਂ ਆਪਾਂ ਉਹਦੀ ਪ੍ਰੈਪਰੇਸ਼ਨ ਤੇ ਮੈਂ ਤੁਹਾਨੂੰ ਵੀ ਦਿਖਾਉਂਦੀ ਹਾਂ ਕਿ ਆਪਾਂ ਕਿੱਦਾਂ ਬਣਾਉਂਦੇ ਹਾਂ ਪਨੀਰ ਟਿੱਕਾ।
ਇੱਧਰ ਬਣਾ ਰਹੇ ਮੰਮਾ ਪਨੀਰ ਟਿੱਕਾ। ਪਨੀਰ ਕੱਟ ਲਿਆ, ਘਿਓ ਪਾ ਕੇ ਇਹਨੂੰ ਮਿਕਸ ਕਰ ਲਿਆ।
ਇਹ ਘਿਓ ਨਹੀਂ ਬੇਟਾ, ਇਹਦੇ 'ਚ ਹੈ ਦਹੀਂ, ਸਾਰੇ ਮਸਾਲੇ ਤੇ ਸਰੋਂ ਦਾ ਤੇਲ। ਇਹ ਸਾਰਾ ਕੁਝ ਪਾ ਕੇ ਹੁਣ ਇਹਨੂੰ ਮੈਂ ਕਰਦੀ ਹਾਂ ਮਿਕਸ। ਉਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਨਿੰਬੂ ਤੇ ਫਿਰ ਪਨੀਰ।
ਪਨੀਰ ਫਿਰ ਇਹਨੂੰ ਓਵਨ ਚ ਕਰਾਂਗੇ ਗਰਮ।
ਹਾਂ, ਉਹਨੂੰ ਵੀ ਮੈਂ ਟਾਈਮਰ ਤੇ ਲਾ ਦਾਂ।
ਔਰ ਇੱਧਰ ਲੱਭੀ ਜਾ ਰਹੀ ਹੈ ਮੂਵੀ। ਔਰ ਇੱਧਰ ਨਵੇਂ ਸਪੀਕਰ ਲੱਗ ਚੁੱਕੇ ਹੈ। 1, ਇੱਕ ਇੱਧਰ ਲੱਗਿਆ, ਖਲਾਰਾ ਇੰਨਾ ਪਾਇਆ ਨਾ। ਇੱਕ ਇੱਧਰ ਦੇਖੋ ਕਿੱਡਾ, ਤੇ ਇੱਕ ਉੱਧਰ, ਇੱਕ ਓਏ, ਇੱਕ ਇੱਧਰ। ਪਾਪਾ, ਬਸ ਤਿੰਨ, ਇੱਕ ਉੱਧਰ, ਇੱਕ ਉੱਧਰ, ਇੱਕ ਉੱਧਰ, ਇੱਕ ਉੱਧਰ, ਇੰਨੇ
ਇਹ ਟਰੇ ਮੈਂ ਨੀਚੇ ਹੀ ਰੱਖਣੀ ਹੈ, ਇਹ ਟਰੇ ਨਿਕਲ ਕੇ ਸਾਫ਼ ਹੋ ਜੂਗੀ ਸੌਖੀ।
ਘੈਂਟ ਬਾਤ ਹੈ।
ਤੇ
ਹਾਂ,
ਉਹਦੇ 'ਚ ਬਸ ਇੱਕ ਇੱਕ ਪਨੀਰ, ਇੱਕ ਪਿਆਜ਼, ਇੱਕ ਟਮਾਟਰ ਵਗੈਰਾ ਪਾ ਕੇ ਤੇ ਇਹਦੇ ਤੇ ਧਰਿਆ ਜਾ ਸਕਦਾ ਹੁੰਦਾ ਉਹ।
ਫਿਰ ਉਹ ਹੀ ਰੱਖ ਦੇ ਕਿਉਂਕਿ ਰਾੜ ਤਾਂ ਮੋਟੀ ਵਾਲੀ ਆ।
ਉਵੇਂ ਹੀ ਕੁਝ ਕਰੂੰਗੀ। ਹਜੇ ਤਾਂ ਇਹਨੂੰ ਇੱਕ ਵਾਰੀ ਗਰਮ ਕਰਨਾ ਹੈ।
ਮੰਮਾ, ਮੰਮਾ, ਇਸ ਥੋੜੀ ਸਪੇਸ ਛੱਡਿਓ,
ਉਹ ਚੱਕ ਦੇ ਉੱਤੇ।
ਉਹ ਨਹੀਂ, ਉਹ
ਮੈਂ ਦਿਖਾਣਾ ਇਹਨਾਂ ਆਪਣੇ ਸਭ ਏਸੀ ਓਵਨ।
ਉਹ
ਓਵਨ ਨੂੰ ਅਸੀਂ ਇੱਕ ਵਾਰੀ ਗਰਮ ਕਰਾਂਗੇ। ਇਹਨੂੰ
ਫਿਰ ਇਹ ਚ ਦੇਖਾਂਗੇ, ਫਿਰ ਇਹ ਪੀ ਪੀ।
ਟੈਂਪਰੇਚਰ 230 ਤੇ
ਪ੍ਰੀ ਹੀਟਿੰਗ।
ਫॉर ਅ 20 ਮਿੰਟਸ। 230 ਤੇ ਫॉर ਅ 20 ਮਿੰਟਸ ਇਹਨੂੰ ਪ੍ਰੀ ਹੀਟ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਦੇ 'ਚ ਆਪਣਾ ਸਮਾਨ ਰੱਖਾਂਗੇ, ਠੀਕ ਹੈ?
ਹਾਂਜੀ, ਜਿਹੜਾ ਆਪਾਂ ਮਟੀਰੀਅਲ ਤਿਆਰ ਕੀਤਾ ਸੀ, ਉਹਦੇ ਚ ਆਪਾਂ ਪਨੀਰ ਤੇ ਸਾਰੀਆਂ ਜਿਹੜੇ ਪਿਆਜ਼ ਔਰ ਟਮਾਟਰ, ਪਿਆਜ਼ ਔਰ ਸ਼ਿਮਲਾ ਮਿਰਚ ਪਾ ਕੇ ਮੈਰੀਨੇਟ ਕਰ ਲਿਆ। ਔਰ ਹੁਣ ਇਹਨੂੰ ਆਪਾਂ ਰੱਖਾਂਗੇ, ਜਦੋਂ ਆਪਣਾ ਜਿਹੜਾ OTG ਹੈ ਪ੍ਰੀ ਹੀਟ ਹੋ ਗਿਆ, ਉਹਦੇ ਵਿੱਚ ਉਨੇ ਹੀ ਟੈਂਪਰੇਚਰ ਤੇ 15 ਮਿੰਟਸ ਦੇ ਲਈ। ਤੇ ਮੇਰੀ ਜਿਹੜੀ ਰੋਡ ਸੀਗੀ ਉਹ ਬਹੁਤ ਜ਼ਿਆਦਾ ਲੰਬੀ ਹੈ, ਇਸ ਕਰਕੇ ਮੈਂ ਇੱਦਾਂ ਟੁੱਥਪਿਕ ਦੇ ਵਿੱਚ ਕਰ ਰਹੀ ਹਾਂ। ਮੇਰਾ ਰੈਡੀ ਹੋ ਗਿਆ, ਸ਼ਾਇਦ ਆਵਾਜ਼ ਆ ਗਈ ਹੋਊਗੀ।
ਡਨ।
ਫਟਾਫਟ ਬਸ ਮੈਂ ਇਹ ਤਿਆਰ ਕਰਕੇ ਤੇ ਮੈਂ ਵਿੱਚ
ਆਫ ਹੋ ਗਿਆ। ਜਦੋਂ ਆਫ ਹੋ ਜਾਇਆ ਕਰੂ, ਉਦੋਂ ਐ ਟਿੰਗ ਆ ਜਾਏ, ਘੰਟੀ ਬਜੀ, ਕੋਈ ਆਇਆ ਹੈ। ਵੈਸੇ ਨਹੀਂ ਹੈ, ਬਿਲਕੁਲ ਇੱਕ ਘੰਟੀ ਹੈ।
ਚਲੋ ਫਿਰ ਮੈਂ ਫਟਾਫਟ ਹੁਣ ਹੱਥ ਚਲਾਵਾਂ।
ਬਾਕੀ ਇੱਥੇ ਬਣ ਰਹੀ ਹੈ ਫਿਰ।
ਹੱਥ ਚਲਾ ਕੇ ਜਦੋਂ ਇਹ ਰੈਡੀ ਹੋ ਜਾਏਗਾ, ਫਿਰ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਨੀ ਆ।
ਯਮ ਯਮ ਖਪ ਖਪ।
ਉਹ ਵਾਲਾ ਦਿਖਾਓ।
ਪਨੀਰ ਟਿੱਕਾ ਬਣ ਰਿਹਾ। ਪਹਿਲੀ ਵਾਰ ਨਵਾਂ ਐਕਸਪੀਰੀਅੰਸ ਕਰਨ ਜਾ ਰਹੇ ਹਾਂ ਆਪ ਟਿੱਕਾ ਬਣਾਉਣ ਦਾ।
ਮੈਨੂੰ ਪਨੀਰ ਟਿੱਕੇ ਦੀ ਨਹੀਂ ਟੈਨਸ਼ਨ, ਮੈਨੂੰ ਜਿਹੜਾ ਸਮਾਨ ਦੀ ਆਵਾਜ਼ ਆ ਰਹੀ ਹੈ ਨਾ ਤੇ ਉਹ ਸ਼ੀਟ ਖਰਾਬ ਹੋ ਰਹੀ ਹੈ, ਮੈਨੂੰ ਉਹਦੀ ਜ਼ਿਆਦਾ ਟੈਨਸ਼ਨ ਹੈ ਵੀ ਉਹ ਸਾਫ਼ ਕਰਨਾ ਪਊਗਾ ਬਾਅਦ ਚੋਂ ਔਰ ਬੜਾ ਔਖਾ ਹੋ ਜਾਣਾ।
ਅੱਜ ਇੰਜੋਏ ਕਰਾਂਗੇ ਪਨੀਰ ਟਿੱਕੇ ਦੇ ਨਾਲ ਮੂਵੀ ਔਰ ਉਹ ਵੀ 5.1 ਹੋਮ ਥੀਏਟਰ ਸਪੀਕਰ ਸਿਸਟਮ ਨਾਲ।
ਮੂਵੀ।
ਜੇ
ਤੁਹਾਨੂੰ ਪਤਾ ਹੈ ਕਿਸ ਚੀਜ਼ ਦੀ ਤੁਹਾਨੂੰ ਟ੍ਰੀਟ ਮਿਲ ਰਹੀ ਹੈ?
ਨਹੀਂ।
ਇਹ ਤੁਹਾਨੂੰ ਵੈਲੈਂਟਾਈਨ ਡੇ ਦੀ ਟ੍ਰੀਟ ਮਿਲ ਰਹੀ ਹੈ। ਕੱਲ ਮੈਨੂੰ ਬੁਖਾਰ ਸੀ ਤੇ ਫਿਰ ਮੈਂ ਤੁਹਾਨੂੰ ਕੁਝ ਨਹੀਂ ਗਿਫਟ ਕਰ ਪਾਈ। ਫਿਰ ਮੈਂ ਸੋਚਿਆ ਚਲੋ ਮੈਂ ਤੁਹਾਨੂੰ ਪਨੀਰ ਟਿੱਕਾ ਗਿਫਟ ਕਰ ਦਿੰਦੀ ਹਾਂ। ਠੀਕ ਹੈ, ਹੈਲਥ ਕੌਨਸ਼ੀਅਸ।
ਓਕੇ।
ਪਨੀਰ ਟਿੱਕਾ ਅਸੀਂ ਖਾ ਲਿਆ, ਖਾ ਕੇ ਤੇ ਮੂਵੀ ਵੀ ਕਰ ਲਈ ਇੰਜੋਏ, ਤੇ ਹੁਣ ਕਰਨ ਲੱਗੇ ਸੀ ਸੌਣ ਦੀ ਤਿਆਰੀ। ਤੇ ਸੋਚਿਆ ਕਿ ਆਪਾਂ ਵਲੋਗ ਦਾ ਕਿਉਂ ਨਾ ਐਂਡ ਕਰ ਦਈਏ, ਪਰ ਉਹਦੇ ਨਾਲ ਹੀ ਆਪਾਂ ਤੁਹਾਡੇ ਨਾਲ ਕੁਝ ਜਿਹੜੀ ਗੱਲਾਂ ਨੇ ਉਹ ਸ਼ੇਅਰ ਕਰਨਾ ਚਾਹੁੰਦੇ ਸੀਗੇ, ਤੁਹਾਨੂੰ ਉਹਦੇ ਬਾਰੇ ਦੱਸਣਗੇ ਗਗਨ। ਹਾਂਜੀ।
ਜੇ ਕਿਸੇ ਨੇ ਵੀ ਹੋਮ ਥੀਏਟਰ ਸਪੀਕਰ ਸਿਸਟਮ ਬਾਰੇ ਫੁੱਲ ਡਿਟੇਲ ਵੀਡੀਓ ਚਾਹੀਦੀ ਹੈ ਤਾਂ ਕਮੈਂਟ ਕਰੋ, ਅਸੀਂ ਜ਼ਰੂਰ ਉਹਦੀ ਫੁੱਲ ਵੀਡੀਓ ਬਣਾਵਾਂਗੇ। ਅਗਾਰੋ ਦਾ ਜਿਹੜਾ OTG ਹੈ ਉਹਦੇ ਬਾਰੇ ਚਾਹੀਦੀ ਹੈ ਤਾਂ ਉਹਦੀ ਅਲੱਗ ਤੋਂ ਇੱਕ ਡਿਟੇਲ ਵੀਡੀਓ ਬਣ ਜੂਗੀ। ਇੱਕ ਜਿਹੜਾ ਆਪਣਾ ਵੈਕਿਊਮ ਕਲੀਨਰ ਹੈ ਅਗਾਰੋ ਦਾ, ਉਹਦੇ 'ਤੇ ਵੀ ਚਾਹੀਦੀ ਹੈ ਤਾਂ ਉਹਦੀ ਵੀ ਅਲੱਗ ਵੀਡੀਓ ਬਣ ਜੂਗੀ। ਕਮੈਂਟ ਕਰੋ ਤੇ ਅਸੀਂ ਵੀਡੀਓ ਪਾ ਦਿਆਂਗੇ ਸਪੈਸ਼ਲ।
ਚਲੋ ਜੀ, ਅਗਰ ਤੁਹਾਨੂੰ ਵਾਕਈ ਇਹਨਾਂ ਚੀਜ਼ਾਂ ਦੀ ਜਾਣਕਾਰੀ ਚਾਹੀਦੀ ਹੈ, ਕਿਉਂਕਿ ਹਰ ਕਿਸੇ ਨੂੰ ਇਹ ਹੁੰਦਾ ਕਿ ਮੇਬੀ ਬਹੁਤ ਚੀਜ਼ਾਂ ਕੋਸਟਲੀ ਹੈ ਜਾਂ ਸਾਨੂੰ ਇਹ ਯੂਜ਼ ਨਹੀਂ ਕਰਨੀਆਂ ਆਉਣੀਆਂ ਜਾਂ ਪਤਾ ਨਹੀਂ ਇਹ ਕਿਵੇਂ ਹੋਣਗੀਆਂ, ਕਿਵੇਂ ਦਾ ਇਹਨਾਂ ਦਾ ਮਤਲਬ ਕਿ ਰਿਜ਼ਲਟ ਹੋਏਗਾ। ਅਗਰ ਇਹ ਸਾਰੀਆਂ ਤੁਹਾਡੇ ਮਨ 'ਚ ਡਾਊਟਸ ਹੈਗੇ ਨੇ ਤਾਂ ਪਲੀਜ਼ ਨੀਚੇ ਕਮੈਂਟਸ ਜ਼ਰੂਰ ਕਰ ਦਿਓ, ਫਿਰ ਅਸੀਂ ਤੁਹਾਨੂੰ ਇਹ ਡਿਟੇਲ ਵੀਡੀਓ ਜ਼ਰੂਰ ਦਵਾਂਗੇ। ਚਲੋ ਫਿਰ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਅੱਜ ਦੇ ਵਲੌਗ the and. Hope so ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇਗਾ। ਜੇ ਵਲੌਗ ਵਧੀਆ ਲੱਗਿਆ ਤਾਂ ਵਲੌਗਸ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ। ਹਾਂ, ਪਰ ਮੈਂ ਤੁਹਾਨੂੰ ਇੱਕ ਹੋਰ ਆਈਡੀਆ ਵੀ ਦੇ ਸਕਦੀ ਹਾਂ। ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਤੁਸੀਂ ਸਾਡਾ ਵਲੌਗ ਦੇਖੋ, ਜੇ ਤੁਹਾਡਾ ਨਹੀਂ ਵੀ ਮਨ ਨਾ, ਤੁਸੀਂ ਆਪਣੇ ਫੋਨ ਤੇ ਲਾ ਕੇ ਛੱਡ ਦਿਆ ਕਰੋ, ਬੇਸ਼ੱਕ ਸਾਰੀ ਰਾਹ ਚਲਾ ਕੇ ਰੱਖਿਆ ਕਰੋ। ਤੁਸੀਂ ਨਾ ਦੇਖੋ, ਮੈਨੂੰ ਕੋਈ ਚੱਕਰ ਨਹੀਂ, ਪਰ ਮੇਰਾ ਵਿਊ ਪਲੀਜ਼ ਇੱਕ ਦੇ ਦਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਮਤਲਬ ਲੋਕ ਨੇ ਜਿਹੜੇ ਮੈਂ ਦੇਖਦੀ ਹੁੰਦੀ ਹਾਂ, ਮੈਂ ਆਪਣੇ ਐਨਾਲਿਸਟਿਕ ਚੈੱਕ ਕਰਦੀ ਹਾਂ ਕਿ ਜਿਹੜੇ ਨਾਟ ਸਬਸਕ੍ਰਾਈਬਰ ਨੇ ਉਹ ਵੀਡੀਓਜ਼ ਜ਼ਰੂਰ ਦੇਖਦੇ ਆ ਪਰ ਚੈਨਲ ਸਬਸਕ੍ਰਾਈਬ ਨਹੀਂ ਕਰਦੇ, ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ।
ਫ੍ਰੀ ਦਾ ਬਟਨ ਹੈ।
ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਤੁਹਾਡਾ ਕੋਈ ਲੋਸ ਨਹੀਂ ਹੋਣਾ ਤੇ ਸਾਡਾ ਥੋੜਾ ਜਿਹਾ ਇੱਕ ਫਾਇਦਾ ਹੋ ਜਾਏਗਾ। ਮਿਲਦੇ ਆ ਤੁਹਾਨੂੰ ਕੱਲ ਇੱਕ ਨਵੀਂ ਵੀਡੀਓ ਦੇ ਨਾਲ।
Free button.
ਰੱਬ ਰਾਖਾ।
ਰੱਬ ਰਾਖਾ।
Good bye.
ਰੱਬ ਰਾਖਾ।
Tata.
Bye bye.